ਖੜ ਜੋ ਕਰਾਂ, ਖੜ ਜੋ ਕਰਾਂ, ਮੈਂ ਸਿਖਾਉਣੀ ਆ ਸਬਕ ਇਹਨਾਂ ਨੂੰ, ਕੀ ਤਮਾਸ਼ਾ ਬਣਾਇਆ ਹੋਇਆ ਹੈਗਾ। ਆਇਓ, ਇਸ ਪਾਣੀ ਨਾਲ ਲਾਓ ਝੋਨਾ, ਇਸ ਪਾਣੀ ਦੇ ਨਾਲ। ਆ ਲੈ, ਆ ਲੈ।
ਓਹੋ, ਆ ਕੀ ਕਰੀ ਜਾਨੀ? ਓਹੋ ਓਹੋ, ਆ ਕੀ ਕਰੀ ਜਾਨੀ ਆ?
ਨਾ ਝੋਨਾ ਲਾਓ ਇਹਦੇ ਨਾਲ, ਆਹ ਪਾਣੀ ਲਿਆ ਕੇ ਦਿੱਤਾ ਤੁਹਾਨੂੰ, ਲਾ ਲਓ ਝੋਨਾ ਇਹਦੇ ਨਾਲ।
ਓਹੋ, ਉਹ 500 ਰੁਪਏ ਦਾ ਨੁਕਸਾਨ ਕਰਦਾ, ਮਿਨਰਲ ਵਾਟਰ ਕਿਉਂ ਸੱਟੀ ਜਾਨੀ ਆ?
ਅੱਛਾ, ਨਾ ਆਹ ਮਿਨਰਲ ਵਾਟਰ ਹੋ ਗਿਆ, ਤੇ ਜਿਹੜਾ ਤੁਸੀਂ ਆਹ ਇੰਨਾ ਪਾਣੀ, ਇਹ ਨਹੀਂ ਮਿਨਰਲ ਵਾਟਰ?
ਓਹੋ, ਕੀ ਕਰੀ ਜਾਨੀ, ਕਿਉਂ ਨੁਕਸਾਨ ਕਰਦੀ ਆ? ਪਹਿਲੇ ਜ਼ਿਮੀਂਦਾਰ ਘਾਟੇ 'ਚ ਚੱਲੀ ਜਾਂਦਾ, ਪਾਣੀ ਕਿਉਂ ਡੋਲੀ ਜਾਨੀ ਆ ਅੰਦਰੋਂ? 500 ਦੀ ਪੇਟੀ ਲਿਆਂਦੀ ਸੀ ਕੱਲ।
ਅੱਛਾ, ਆਹ 500 ਦੀ ਤੇ ਆਹ ਜਿਹੜਾ ਕਰੋੜਾਂ ਦਾ ਜਿਹੜਾ ਪਾਣੀ ਤੁਸੀਂ ਬਰਬਾਦ ਕਰੀ ਜਾਂਦੇ ਹੋ, ਇਹਦੇ ਨਾਲ ਨਹੀਂ ਘਾਟੇ ਪੈਂਦੇ? ਆਹ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ ਪਾਣੀ ਮੁੱਕ ਗਿਆ ਤੇ ਉਹ ਦਿਨ ਵੀ ਦੂਰ ਨਹੀਂ ਜਿੱਥੇ ਆਪਣੇ ਸਾਰੇ ਪੰਜਾਬ 'ਚ ਪਾਣੀ ਮੁੱਕ ਜਾਣਾ ਹੈ।
ਅੱਛਾ, ਸੰਗਰੂਰ ਦੇ ਪਿੰਡ ਦੇ ਵਿੱਚ ਪਾਣੀ ਮੁੱਕ ਗਿਆ ਜਮਾਂ ਹੀ।
ਹਾਂਜੀ, ਤੇ ਜੇ ਆਪਾਂ ਵੀ ਐਵੇਂ ਪਾਣੀ ਬਰਬਾਦ ਕਰਦੇ ਰਹੇ ਨਾ, ਵਾਹਨ ਭਰਦੇ ਰਹੇ ਨਾ, ਤੇ ਪਾਣੀ ਆਪਣੇ ਵੀ ਨਹੀਂ ਰਹਿਣਾ। ਆਹ 20 ਰੁਪਏ ਵਾਲੀ ਬੋਤਲ ਤਾਂ ਤੁਹਾਨੂੰ ਮਹਿੰਗੀ ਲੱਗਦੀ ਹੈ, ਪਰ ਆਹ ਜਿਹੜਾ ਪਾਣੀ ਆ ਨਾ, 1 ਕਿੱਲੋ ਝੋਨਾ ਪਕਾਉਣ ਵਾਸਤੇ 5000 ਲੀਟਰ ਪਾਣੀ ਲੱਗਦਾ ਹੈ।
5000 ਲੀਟਰ ਮਤਲਬ ਲੱਖ ਰੁਪਏ ਦਾ।
ਹਾਂਜੀ, 5 ਨੂੰ ਤੁਸੀਂ ਗੁਣਾ, 5000 ਨੂੰ ਗੁਣਾ ਕਰ ਲਓ 20 ਰੁਪਏ ਦੇ ਨਾਲ ਤੇ ਹਿਸਾਬ ਲਾ ਲਓ 1 ਕਿੱਲੋ ਝੋਨਾ ਕਿੰਨੇ ਚ ਪਲਦਾ ਹੈ।
ਪੌਣਾ 500 ਰੁਪਏ ਦੀ ਪੇਟੀ ਲਿਆਉਣ ਲੱਗੇ ਤਾਂ ਆਪਣੀ ਜਾਨ ਨਿਕਲ ਜਾਂਦੀ ਹੈ, ਤੇ ਇੱਧਰ ਦੇਖ ਕਿੰਨੇ ਕਰੋੜਾਂ ਲੀਟਰ ਪਾਣੀ ਆਪਾਂ ਬਰਬਾਦ ਕਰਤਾ।
ਹਾਂਜੀ, ਤੇ ਇਹੀ ਤਾਂ ਮੈਂ ਕਹਿਣ ਲੱਗੀ ਆ ਵੀ ਜੇ ਆਹ ਪਾਣੀ ਮਹਿੰਗਾ ਹੈ ਤੇ ਆਹ ਕਿਹੜਾ ਸਸਤਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇਹ ਛੋਟੀ ਜਿਹੀ ਇੱਕ ਮੈਸੇਜ ਵਾਲੀ ਵੀਡੀਓ ਸੀ, ਪਰ ਤੁਸੀਂ ਸਾਰੇ ਕਹੋਗੇ ਵੀ ਤੂੰ ਮੈਸੇਜ ਦੇ ਰਿਹਾ ਵੀ ਵੱਡਾ ਵਿਦਵਾਨ ਬਣ ਰਿਹਾ, ਵੀ ਆਪ ਤੁਸੀਂ ਝੋਨਾ ਲਾ ਰਹੇ ਹੋ।
ਹਾਂਜੀ।
ਦੋਸਤੋ, ਸਾਡੀ ਮਜਬੂਰੀ ਆ, ਤੇ ਹੁਣ ਤੁਸੀਂ ਕਹੋਗੇ ਵੀ ਸਾਡੀ ਵੀ ਮਜਬੂਰੀ ਆ ਵੀ ਹੋਰ ਫਸਲਾਂ ਤੇ MSP ਜਾਂ ਕੁਝ ਨਹੀਂ ਮਿਲਦਾ। ਸਾਡੀ ਮਜਬੂਰੀ ਦੋਸਤੋ ਇਹ ਆ, ਸਾਡੇ 50-50 ਸਾਲ, 25-25 ਸਾਲ ਪੁਰਾਣੇ ਬਾਗ ਸੀਗੇ ਜਿਹੜੇ ਵਾਟਰ ਲੈਵਲ ਉੱਚਾ ਹੋਣ ਕਰਕੇ 2-3 ਫੁੱਟ ਤੇ ਪਾਣੀ ਹੈ ਸਾਡੇ, ਤੇ ਉਹ ਸਾਰੇ ਖਤਮ ਹੋ ਗਏ। ਇਸ ਕਰਕੇ ਅਸੀਂ ਵਾਟਰ ਲੈਵਲ ਨੂੰ ਥੋੜਾ ਡਾਊਨ ਮੇਨਟੇਨ ਰੱਖਣ ਵਾਸਤੇ 2 ਕੁ ਸਾਲ ਹੋ ਗਏ ਝੋਨਾ ਲਾ ਰਹੇ ਹਾਂ। ਜਦੋਂ ਵਾਟਰ ਲੈਵਲ 5, 10, 11 ਫੁੱਟ ਤੇ ਜਾ ਵੜਿਆ, ਉਦੋਂ ਦੁਬਾਰਾ ਤੋਂ ਅਸੀਂ ਆਪਦੇ ਬਾਗ ਮਤਲਬ ਕਿ ਦੁਬਾਰਾ ਤੋਂ ਫਿਰ ਲਾ ਦਿੰਦੇ ਹਾਂ। ਕੁਛ ਹਿੱਸੇ 'ਚ ਲਾ ਵੀ ਰਹੇ ਹਾਂ, ਕਿੰਨੂ ਨੂੰ ਪੱਟ ਕੇ ਨਾਸ਼ਪਤੀ ਲਾ ਰਹੇ ਹਾਂ। ਤੇ ਤੁਹਾਡੀ ਮਜਬੂਰੀ ਦੋਸਤੋ ਅਸੀਂ ਸਮਝ ਸਕਦੇ ਹਾਂ ਵੀ MSP ਹੈ ਨਹੀਂ, ਵੀ ਹੋਰ ਫਸਲਾਂ ਤੇ ਦੋਸਤੋ MSP ਹੈ ਨਹੀਂ, ਤੁਹਾਡੀ ਵੀ ਮਜਬੂਰੀ ਹੈ ਵੀ ਤੁਸੀਂ ਮਤਲਬ ਕਿ ਝੋਨਾ ਲਾ ਰਹੇ ਹੋ। ਪਰ ਦੋਸਤੋ ਜਿਹੜੀ ਰਿਪੋਰਟਾਂ ਆ ਰਹੀਆਂ, ਜਿਵੇਂ ਕੱਲ ਪਰਸੋਂ ਦੀ ਇੱਕ ਨਿਊਜ਼ ਸੀਗੀ ਵੀ ਸੰਗਰੂਰ ਦੇ ਵਿੱਚ ਪਾਣੀ ਪਾਉਣ ਮੁੱਕ ਹੀ ਗਿਆ ਇੱਕ ਪਿੰਡ 'ਚ, ਵੀ ਉਹਨਾਂ ਨੇ ਪਤਾ ਨਹੀਂ ਕਿੰਨੀਆਂ ਪਾਈਪਾਂ ਪਾਤੀਆਂ, ਵੀ 4-5 ਬੋਰ ਪਾਣੀ ਚੱਕਣੋਂ ਬੰਦ ਕਰਤੇ ਆ, ਤੇ ਹੁਣ ਉਹਨਾਂ ਨੇ ਡੂੰਘੇ ਕਰਾਉਣੇ ਆ ਬੋਰ।
ਹਾਂਜੀ, ਬਿਲਕੁਲ ਜੀ। ਹੂੰ।
ਤੇ ਜੇ ਉਹ ਚੀਜ਼ਾਂ ਵੇਖੀਏ ਤਾਂ ਦੋਸਤੋ ਫਿਰ MSP ਜਾਂ ਇਕੱਲਾ ਪੈਸਾ ਮੁੱਖ ਨਹੀਂ ਰਹਿ ਜਾਂਦਾ, ਫਿਰ ਮਤਲਬ ਕਿ ਆਪਾਂ ਨੂੰ ਸੋਚਣਾ ਵੀ ਚਾਹੀਦਾ ਵੀ ਕੁਛ ਨਾ ਕੁਛ ਕਰਨਾ ਪਊਗਾ, ਤਾਂ ਹੀ ਮਤਲਬ ਕਿ ਆਪਾਂ।
ਹਾਂਜੀ, ਕਿਉਂਕਿ ਪਾਣੀ ਦੇ ਨਾਲ ਹੀ ਆਪਣੀ ਜ਼ਿੰਦਗੀ ਹੈ। ਪਾਣੀ ਦੀ ਪਤਾ ਹੀ ਹੁਣ ਆਪਾਂ ਕਿੰਨੀ ਜ਼ਿਆਦਾ ਵਰਤੋਂ ਕਰਦੇ ਹਾਂ ਹਰ ਕੰਮ ਦੇ ਵਿੱਚ ਪਾਣੀ ਜੇ ਕੋਈ।
ਤੇ ਦੋਸਤੋ ਸਾਡੇ ਏਰੀਏ ਦੇ ਵਿੱਚ ਜਿਹੜਾ ਪਾਣੀ ਹੈ ਇੰਨਾ ਜ਼ਿਆਦਾ ਮਿੱਠਾ, ਕੁੱਲ ਮਿਲਾ ਕੇ ਮਤਲਬ ਕਿ ਪਹਿਲਾਂ ਸਾਰੇ ਪਾਸੇ ਮਿੱਠਾ ਪਾਣੀ, ਪੰਜਾਬ ਦੇ ਧਰਤੀ ਦਾ ਪਾਣੀ ਬਹੁਤ ਹੀ ਜ਼ਿਆਦਾ ਮਿੱਠਾ। ਤੇ ਅਸੀਂ ਥੋੜੇ ਦਿਨ ਪਹਿਲਾਂ ਚੈੱਕ ਵੀ ਕਰਵਾਇਆ ਸੀਗਾ ਤੇ ਸਾਡੇ ਪਾਣੀ ਦੇ TDS ਨਹਿਰ ਦੇ ਪਾਣੀ ਦੇ ਬਰੋਬਰ ਹੀ TDS ਆਏ ਆ, 200 TDS, 250 TDS, ਨਹਿਰ ਦਾ 100 TDS ਸੀਗਾ, ਵੀ ਇੰਨਾ ਵਧੀਆ ਪਾਣੀ ਹੈ ਪੀਣ 'ਚ।
ਤੇ ਗੱਲ ਉਹੀ ਆ ਵੀ ਬੋਤਲ ਦੇ ਵਿੱਚ ਜਦੋਂ ਪੈਕ ਹੋ ਜਾਂਦਾ ਉਦੋਂ 20 ਰੁਪਿਆਂ ਦੀ ਬਣ ਜਾਂਦੀ ਹੈ, ਤੇ ਜਦੋਂ ਚੌਲ ਪਕਾਉਣੇ ਆਪਾਂ 1 ਕਿੱਲੋ ਚੌਲ ਦੇ ਵਿੱਚ 4000 ਤੋਂ ਲੈ ਕੇ ਤੇ 5000 ਲੀਟਰ ਪੌਣ ਪਾਣੀ ਲੱਗਦਾ।
ਜੇ ਆਪਾਂ ਐਵੇਂ ਸੋਚਦੇ ਆ ਹਨਾ, ਉਵੇਂ ਸੋਚੀਏ ਤਾਂ, ਹਾਂਜੀ।
ਜੇ ਆਪਾਂ 20 ਰੁਪਏ ਹਿਸਾਬ ਨਾਲ ਸੋਚੀਏ ਤਾਂ। ਤੇ ਬਾਕੀ ਦੋਸਤੋ, ਜੇ ਮੈਸੇਜ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ, ਤੇ ਜੇ ਕਿਸੇ ਨੂੰ ਗੁੱਸਾ ਲੱਗਿਆ ਹੋਵੇ ਕਿਸੇ ਭੈਣ ਭਰਾ ਨੂੰ ਵੀ ਤੁਸੀਂ ਕਿਉਂ ਲਾ ਰਹੇ ਹੋ, ਸਾਨੂੰ ਕਿਉਂ ਰੋਕ ਰਹੇ ਆ, ਉਹਨਾਂ ਤੋਂ ਵੀ ਮਾਫੀ ਮੰਗਦੇ ਆ।
ਤੇ ਦੋਸਤੋ, ਤੁਹਾਨੂੰ ਜਾਂਦੇ ਜਾਂਦੇ ਦਿਖਾ ਵੀ ਦਿੰਨੇ ਆ। ਤੇ ਆਹ ਦੇਖੋ ਸਾਡਾ ਮਤਲਬ ਕਿ ਵਾਟਰ ਲੈਵਲ ਤੇ ਮੋਟਰ ਖੁੱਲੀ ਹੋਈ ਹੈ ਦੋਸਤੋ। ਨਹਿਰ ਦੇ ਪਾਣੀ ਨਾਲ ਕੱਦੂ ਕੀਤਾ, ਸਾਡੇ ਨਹਿਰ ਦਾ ਪਾਣੀ ਵੀ ਬਹੁਤ ਹੈ ਇਸ ਏਰੀਏ ਦੇ ਵਿੱਚ ਤੇ ਸ਼ੁਰੂ ਤੋਂ ਹੀ ਬਹੁਤ ਹੈ, ਇਹ ਨਹੀਂਗਾ ਵੀ ਹੁਣ ਕੋਈ ਸਪੈਸ਼ਲ ਆਪਾਂ ਕਿਸੇ ਦੀ ਤਾਰੀਫ ਕਰ ਰਹੇ ਹਾਂ। ਤੇ ਸਾਡੇ ਆਪਦੇ ਮਤਲਬ ਕਿ ਮੋਗਾ ਲੱਗਿਆ ਹੋਇਆ ਤੇ ਪਰਮਾਤਮਾ ਦੀ ਕਿਰਪਾ ਨਾਲ ਆਹ ਨਹਿਰ ਦਾ ਪਾਣੀ ਤੁਸੀਂ ਦੇਖੋ ਜੀ। ਮੋਟਰ ਅਸੀਂ ਹਾਲੇ ਚਲਾਈ ਨਹੀਂ ਗੀ, ਐਮਰਜੈਂਸੀ 'ਚ ਚਲਾਉਣੇ ਆ ਅਸੀਂ। ਆਹ ਦੇਖੋ ਤੁਸੀਂ, ਨਹਿਰ ਦਾ ਪਾਣੀ ਵੀ ਚੱਲ ਰਿਹਾ ਤੇ ਮਜਬੂਰੀ ਹੈ। ਤੇ ਇਹਦੇ 'ਚ ਕੱਦੂ ਵੀ ਨਹੀਂ ਹੋਇਆ ਦੋਸਤੋ, ਰਾਤ ਟਰੈਕਟਰ ਖੁੱਭ ਗਏ ਸੀਗੇ ਕਿਉਂਕਿ ਵਾਹਣ ਬਾਹਲੇ ਪੋਲੇ, ਉਹ ਵੀ ਤੁਹਾਨੂੰ ਸ਼ਾਰਟ ਵਿੱਚ ਲਾ ਦਾਂਗੇ, ਤੁਸੀਂ ਦੇਖ ਹੀ ਰਹੇ ਹੋ। ਤੇ ਬਹੁਤ ਔਖੇ ਟਰੈਕਟਰ ਕੱਢੇ ਆ। ਤੇ ਬਾਕੀ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਦੋਸਤੋ। ਤੇ ਆਪਾਂ ਆਪਦੇ ਵਾਸਤੇ ਤਾਂ ਕੀ ਹੈ, ਚਲ ਆਪਾਂ ਆਉਣ ਵਾਲੀ ਪੀੜ੍ਹੀਆਂ ਵਾਸਤੇ ਤਾਂ ਜ਼ਰੂਰ ਹੀ ਸੋਚਣਾ ਚਾਹੀਦਾ ਆਪਾਂ ਨੂੰ।
ਹਾਂਜੀ, ਬਿਲਕੁਲ ਜੀ।